ਮਤਲਬ ਫਿਰ ਕੀ ਕਰਾਂਗੇ?
ਨਹੀਂ ਨਹੀਂ, ਇਹਦੀ ਮੈਂ ਦੱਸ ਰਿਹਾ, ਇਹਦੀ ਮੈਂ ਦੱਸ ਰਿਹਾ ਗੱਲ, ਇਹ ਕਮਿਟਮੈਂਟ ਕਰ, ਮੈਂ ਮੈਂ ਦੱਸਦਾ ਤੁਹਾਨੂੰ।
ਇੱਥੇ ਇੱਥੇ
ਕਿਤੇ ਨੂੰ ਕਾਪੀ ਦਵਾਂਗੇ, ਉਹ ਇਹਨਾਂ ਦੇ ਉਧਰ ਟ੍ਰਿਬਿਊਨਲ 'ਚ ਵੀ ਕੰਮ ਹੋਣਾ। ਜਿਹੜਾ ਥਰਡ ਵਨ ਹੈ, ਜਿਹਦੇ ਵਿੱਚ ਪੰਦਰਾਂ, ਉਹਦੇ ਲਈ ਇੱਕ ਅੱਧਾ ਦਿਨ ਤਾਂ ਦਿਓ ਨਾ। ਜੇ ਆਪਾਂ ਦੂਜੇ ਲਈ ਸੱਤ ਦਿਨ ਮੰਗਦੇ ਆ, ਦਸ ਦਿਨ ਮੰਗਦੇ, ਉਹਦੇ ਲਈ ਇਮੀਡੀਏਟਲੀ ਜਿਹੜਾ, ਹਾਂ, ਯੈਸ, ਹਾਂ ਹਾਂ, ਦੋ ਦਿਨ ਦੇ ਦਿਓ ਵੀ ਉਹਨੂੰ।
ਓਕੇ ਓਕੇ, ਤੁਸੀਂ ਕੱਲ ਕਰ ਦਿਓਗੇ? ਕੱਲ ਕਰ ਦਿਓਗੇ? ਪਰਸੋਂ ਕਰ ਦਿਓਗੇ?
ਹਾਂ, ਬਸ ਇਸ ਵੀ ਦੋ ਕੁ ਦਿਨਾਂ 'ਚ ਉਹਦਾ ਡਿਸਾਈਡ ਕਰ ਲੈਣਾ ਜੋ ਹੈ।
ਹੁਣ ਪਰਸੋਂ ਤੋਂ ਅੱਗੇ ਨਾ ਕਰੋ ਜੇ ਪਰ ਨਹੀਂ, ਪਰਸੋਂ ਬੰਦ ਕਰੋ ਕਿ ਨਾ ਫਿਰ ਡਿਸਾਈਡ ਵਾਲੀ ਗੱਲ ਹੁੰਦੀ। ਉਹ ਇੱਕ ਜ਼ਰੂਰੀ ਮੰਨ ਲਓ ਮੇਰੀ ਇੰਨੀ ਕੁ ਗੱਲ
ਆਪਾਂ ਆਪਾਂ ਉਹਦੇ ਵਿੱਚ ਬੈਂਸ ਸਾਹਿਬ ਇਹ ਕਹਿ ਦਈਏ ਵੀ ਅਸੀਂ ਦੋ ਦਿਨਾਂ ਦੇ ਜਿਹੜੇ ਆਰਡਰ ਹੈ, ਚੇਅਰਮੈਨ ਸਾਹਿਬ ਨਾਲ ਗੱਲ ਕਰਕੇ, ਜੇ ਉਦੋਂ ਜਿਹੜੀ ਆ ਗੱਲ ਕਰੇ ਵੀ ਨਾ ਅਪੀਲ ਚ ਨਾ ਕਿਤੇ, ਉਹ ਅਸੀਂ ਉਹਦਾ ਉਹਦਾ
ਨਾ।
ਚੇਅਰਮੈਨ ਨੂੰ ਦੁਬਾਰਾ ਕਹਿ ਦੇਣਾ।
ਪਰਸੋਂ
ਚੇਅਰਮੈਨ ਕਹਿੰਦਾ, ਮੈਂ ਮੈਂ ਕਿਹਾ ਤੁਸੀਂ ਹੀਅਰਿੰਗ ਕਰ ਲਈ ਹੈ, ਮੈਂ ਕਿਹਾ ਇਹਦਾ ਡਿਸਾਈਡ ਕਰ ਦੋ। ਉਹ ਕਹਿੰਦਾ ਮੈਂ ਦੋ ਹਫ਼ਤੇ 'ਚ ਕਰ ਦਾਂਗਾ ਡਿਸਾਈਡ। ਮੈਂ ਕਿਹਾ ਜੀ ਜਲਦੀ ਕਰ ਦੋ।
ਤੁਸੀਂ ਸਾਰੇ ਇੱਕ ਕੰਮ ਕਰੋ, ਤੁਹਾਡੇ ਹੱਥ 'ਚ ਬਹੁਤ ਕੁਝ ਹੁੰਦਾ ਫਿਰ, ਨਹੀਂ ਤਾਂ ਤੁਸੀਂ ਪਾਸੇ ਹਟੋ, ਅਸੀਂ ਚੇਅਰਮੈਨ ਨੂੰ ਮਨਾ ਲੈਂਦੇ ਹਾਂ ਜਾ ਕੇ।
ਨਹੀਂ ਮੈਂ
ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਦੋ ਦਿਨ ਕਹਿੰਦੇ, ਮੈਂ ਕਹਿਣਾ ਕਿ ਤੁਸੀਂ ਦੋ ਦਿਨਾਂ ਬਾਅਦ ਉਹਨੂੰ ਬੰਦ ਕਰਿਓ ਜੀ। ਸੱਤਾਂ ਦਿਨਾਂ ਬਾਅਦ ਜੋ ਉਹਨਾਂ ਦਾ ਓਪੀਨੀਅਨ ਹੋਊਗਾ, ਉਹਨੂੰ ਆਪਾਂ ਫਾਲੋ ਕਰ ਲਾਂਗੇ।
ਬਿਲਕੁਲ ਉਹਦਾ ਉਹਦਾ ਆਪਾਂ ਦੋ ਕੁ ਦਿਨਾਂ ਦਾ ਟਾਈਮ ਲੈ ਲਈਏ।
ਆਹੀ ਗੱਲ ਹੈ। ਹੁਣ ਇਹਨਾਂ ਉਹ ਸੱਤਾਂ ਦਿਨਾਂ ਵਾਲਾ, ਇਹ ਦੋ ਦਿਨਾਂ ਵਾਲਾ ਬੰਦ ਕਰ ਦਿਓਗੇ ਤੁਸੀਂ, ਔਰ ਇਹ ਚੀਜ਼ ਹੈ, ਔਰ ਜਿਹੜੇ ਬੰਦੇ ਉਹ ਆ ਜਾਣਗੇ, ਅਸੀਂ ਉਹ ਤੋਂ ਬਾਅਦ ਚਲੇ ਜਾਵਾਂਗੇ।
ਇਹ ਦੋ
ਕਲੀਅਰ। ਹੁਣ ਇਸ ਤੋਂ ਹੁਣ ਵੇਖੋ, ਇਹ ਤੁਸੀਂ ਗੱਲ ਕਹੀ, ਅਸੀਂ ਮੰਨ ਲਈ ਹੈ ਹਨਾ, ਇਹ ਤਾਂ ਹੁਣ ਮੈਂ ਮੰਨ ਲਈ, ਇਹ ਤੋਂ ਜ਼ਿਆਦਾ ਕੀ ਕਰੀਏ ਹੁਣ?
ਕਰ ਲਈਏ ਜੀ, ਇੰਨਾ ਕੁ ਕਰ ਲਈਏ ਸਰ, ਇੰਨਾ ਇੰਨਾ ਕੁ ਤਾਂ ਇਹਨਾਂ ਦੀ ਜਾਇਜ਼ ਹੈ, ਇੰਨਾ ਕੁ ਤਾਂ ਜਾਇਜ਼।
ਹੁਣ ਇਸ ਤੋਂ ਜ਼ਿਆਦਾ ਫਿਰ ਪੋਸੀਬਲ ਨਹੀਂ ਹੋਣਾ। ਇਹ ਮੇਰੀ ਬੇਨਤੀ ਹੈ।
ਜਾਇਜ਼।
ਹਾਂ, ਕੀ ਹੈ ਕਿ ਜਿਹੜਾ ਬਹਾਦਰ ਉਹ ਦੋ ਦਿਨ ਬਾਅਦ ਬੰਦ ਹੋ ਜਾਊਗਾ। ਇਹ ਨਹੀਂ ਕਿ ਉਹਦੀ ਵੈਰੀਫਿਕੇਸ਼ਨ ਬੰਦ ਹੋ ਜਾਊਗਾ, ਔਰ ਸੱਤਾਂ ਦਿਨਾਂ 'ਚ ਜਦੋਂ ਆਪਣੀ ਬਾਕੀਆਂ ਦੀ ਵੈਰੀਫਿਕੇਸ਼ਨ
ਕੈਂਸਲ
ਨਹੀਂ,
ਹੋਊਗੀ, ਕਲੈਰਿਟੀ ਹੋਊਗੀ, ਉਵੇਂ ਹੀ ਇਹਦੀ ਵੀ ਕਲੈਰਿਟੀ ਹੋ ਜੂਗੀ। ਸੱਤਾਂ ਦਿਨ ਬਾਅਦ ਤਿੰਨਾਂ ਦਾ ਫੈਸਲਾ ਹੋ ਜੂ, ਤੇ ਬੰਦੇ ਆਪਣੇ ਛੱਡ ਕੇ ਸਾਰੇ ਇੱਥੇ
ਤਿੰਨ ਦਿਨ ਚ ਇਹਦਾ ਹੱਲ ਕਰ ਲੈਣਾ।
ਮੇਰੀ ਰਿਕੁਐਸਟ ਹੈ, ਮੈਂ ਇੱਥੋਂ ਏਦਾਂ ਮੂੰਹ ਦਿਖਾ ਕੇ ਨਹੀਂ ਜਾ ਸਕਦਾ।
ਆਉਣਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ। ਆਹ ਗੱਲ ਹੈ, ਠੀਕ ਹੈ, ਆਹੀ ਗੱਲ ਹੈ। ਪੁੱਛ ਲਓ ਮਾੜਾ ਜਿਹਾ, ਆਹੀ ਗੱਲ ਇਹਨਾਂ ਦੀ ਵੀ ਆਪਾਂ ਨੂੰ ਇਹਨਾਂ ਦੀ ਉਹ ਅੱਜ ਦੋ ਦਿਨਾਂ ਬਾਅਦ ਇਹ ਕਹਿ ਦੇਣਗੇ, ਦੋ ਦਿਨਾਂ ਬਾਅਦ ਬੰਦ, ਔਰ ਸੱਤਾਂ ਦਿਨਾਂ ਬਾਅਦ ਜਿਵੇਂ ਬਾਕੀ ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ,
ਇਹ ਆਪਣਾ ਬਿਆਨ ਬਿਆਨ ਰਿਕਾਰਡ ਕਰ
ਮੇਰੀ ਗੱਲ ਸੁਣ ਲਓ, ਮੇਰੀ ਰਿਕੁਐਸਟ ਸੁਣ ਲਓ।
ਇਹਦੀ ਵੀ ਹੋ ਜੂ।
ਦੋ ਦਿਨ ਤੁਸੀਂ ਜਿਹੜਾ ਡਿਸੀਜਨ ਦੋ ਦਿਨ ਬਾਅਦ ਲੈਣਾ, ਉਨੀ ਦੇਰ ਬੰਦ ਰੱਖ ਲਓ।
ਤੁਰੰਤ ਕਿਉਂ ਨਹੀਂ ਕਰ ਰਹੇ?
ਜਿੱਥੇ ਸੱਤ ਦਿਨ ਕਹਿ ਰਹੇ ਸੀ, ਦੋ ਦਿਨ ਤੇ ਆ ਗਏ ਆ।
ਚੱਲ ਚੱਲ ਕੋਣ ਮੈਂ ਨਾ ਉਹਦਾ ਕਾਰਨ ਹੈ ਆਪਾਂ ਇਹਨਾਂ ਕੋਈ ਕਪਲ
ਚਲੋ ਸਰ, ਜੇ ਕੋਈ ਨਹੀਂ ਨਹੀਂ ਕੋਈ ਰਸਤਾ ਬਣ ਜਾਂਦਾ ਕਿ ਚੇਅਰਮੈਨ ਨੇ ਸਟੇ ਦੇ ਆਰਡਰ ਲਿਖਤੇ ਜੀ, ਮਤਲਬ ਫਿਰ ਕੀ ਕਰਾਂਗੇ?
ਨਹੀਂ ਨਹੀਂ, ਇਹਦੀ ਮੈਂ ਦੱਸ ਰਿਹਾ, ਇਹਦੀ ਮੈਂ ਦੱਸ ਰਿਹਾ ਗੱਲ, ਇਹ ਕਮਿਟਮੈਂਟ ਕਰ, ਮੈਂ ਮੈਂ ਦੱਸਦਾ ਤੁਹਾਨੂੰ ਬਾਈ ਜੀ,
ਇੱਥੇ ਇੱਥੇ ਇੱਥੇ
ਲਿਖਦਾ ਉਹ ਸਰ, ਪੀਪੀਸੀਬੀ ਨੇ ਇਲੀਗਲ ਪਰਮਿਸ਼ਨ ਦੇਤੀ ਬੁੱਢੇ ਦਰਿਆ 'ਚ ਸੁੱਟਣ ਦੀ, ਤੁਸੀਂ ਕਹਿੰਦੇ ਨਹੀਂ ਰੱਖ ਸਕਦਾ।
ਬਾਈ ਜੀ ਮੈਂ ਦੱਸਦਾ ਮੇਰੀ ਗੱਲ, ਉਹ ਸ਼ੇਰਾ ਮੇਰੀ ਗੱਲ ਤਾਂ ਸੁਣ ਲਾ। ਹੁਣ ਦੋ ਦਿਨਾਂ ਬਾਅਦ ਉਹ ਬੰਦ ਹੋਊਗਾ ਐਨੀ ਕਾਸਟ, ਇਹ ਆਪਣੇ ਨਾਲੇ ਵਾਅਦਾ ਕਰਨਗੇ। ਸੱਤਾਂ ਦਿਨਾਂ ਬਾਅਦ ਤਿੰਨਾਂ ਦਾ ਫੈਸਲਾ ਹੋਊਗਾ ਲੀਗੈਲਿਟੀ ਦੇ ਵਾਈਜ਼।
ਜੋ ਉਹਦਾ ਉਹਦੀ ਇੰਟਰਪ੍ਰੀਟੇਸ਼ਨ ਕਰਕੇ ਲੀਗਲ ਓਪੀਨੀਅਨ ਦੇ
ਕਲੀਅਰ? ਆਹੀ ਚਾਹ ਰਹੇ ਆ ਨਾ ਆਪਾਂ, ਆਹੀ ਚਾਹ ਰਹੇ ਆਪਾਂ, ਚਾਹ ਰਹੇ ਕਿ ਅੱਜ ਬੰਦ ਹੋ ਜਾ, ਸੱਤਾਂ ਦਿਨਾਂ ਬਾਅਦ ਫੈਸਲਾ ਹੋ ਜਾਏ। ਇਹ ਕਹਿ ਰਹੇ ਕਿ ਚਲੋ ਦੋ ਦਿਨਾਂ ਬਾਅਦ ਹੋ ਜਾਊਗਾ। ਨਹੀਂ ਨਹੀਂ, ਇਹ
ਚਲੋ ਤੁਸੀਂ ਕਹਿ ਰਹੇ ਹੋ।
ਕੱਲ ਤੇ ਪਰਸੋਂ ਦੋ ਦਿਨ ਹੈਗੇ, ਅਸੀਂ ਚੇਅਰਮੈਨ ਤੋਂ ਉਹਦਾ
ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਸਰ, ਗੈਜੂਏਟ ਦੀ ਪੱਚੀ ਹਜ਼ਾਰ ਪੱਚੀ ਹਜ਼ਾਰ
ਯਾਰ, ਕੱਲ ਨੂੰ ਕਲੈਸ਼
ਦੋ ਦਿਨਾਂ ਬਾਅਦ ਬੰਦ ਕਰ
ਬੰਦਾ।
ਯਾਰ, ਇਹ ਕਲੈਸ਼ ਹੈ ਲਾਅ ਉਹਨਾਂ ਸਪੋਜ਼ ਕਰੋ ਕੱਲ ਨੂੰ ਹੋ ਗਿਆ, ਉਹਨਾਂ ਦੀ ਜ਼ਿੰਮੇਵਾਰੀ
ਦਿਓ। ਇਹ ਤੁਸੀਂ ਦੇ ਦਿਓ, ਬੰਦ ਕਰ ਦਿਓ ਤੇ ਸੱਤਾਂ ਦਿਨਾਂ 'ਚ ਆਪਣਾ ਫੈਸਲਾ ਹੋ ਜਾਊਗਾ।
ਮੈਂ ਉਹ ਵਾਅਦਾ ਕਰਾਂਗਾ ਜੋ ਇਲੀਗਲੀ ਨਾ, ਜੇ ਤਾਂ ਮੈਂ ਇੰਨੀ ਵਾਅਦਾ ਕਰਨਾ ਮੈਂ ਅੱਜ ਹੀ ਕਹਿ ਦਿੰਦਾ ਬੰਦ ਕਰ ਦਿੰਦੇ, ਉਹਦਾ
ਚੱਲ ਰਿਹਾ।
ਇਹ ਤਾਂ ਇਹਦੇ ਇਹਦੀ ਇੱਕੋ ਬੇਨਤੀ ਹੈ, ਹੋਰ ਸੰਗਤ ਨੇ ਮੰਨਣਾ ਨਹੀਂ।
ਫਰਕ ਨਹੀਂ ਪੈਂਦਾ।
ਮੈਂ ਤੁਹਾਨੂੰ ਸੀਰੀਅਸਲੀ ਨਹੀਂ ਨਹੀਂ ਮੰਨ ਲਓ ਗੱਲ ਮੇਰੀ, ਆਲਰੇਡੀ ਸਾਡੇ ਬੰਦੇ ਹੋ
ਉਹ ਤੁਹਾਡੇ ਨਾਲ ਹੀ ਸੰਗਤ ਹੈ।
ਪ੍ਰਧਾਨ ਸਾਹਿਬ, ਸਾਡੀ ਆ ਰਿਕੁਐਸਟ ਪ੍ਰਧਾਨ।
ਗਏ, ਉਹ ਦੋ ਚਲੇ ਗਏ ਉੱਤੇ ਵੜਨੇ ਫਿਰ ਗਏ ਸੀ ਨਿਹੰਗ ਸਿੰਘ ਫੌਜਾਂ।
ਲੱਖੇ ਨੂੰ ਛੱਡੋ ਪਹਿਲਾਂ।
ਮੈਂ ਮੇਰੀ ਗੱਲ ਤਾਂ ਸੁਣ ਲਓ, ਦੇਖੋ ਮੈਂ ਆਪਦੇ ਵੱਲੋਂ ਕਹਿ ਤਾ
ਦੇਖੋ ਦੇਖੋ, ਮੈਂ ਸਰ ਤੁਹਾਨੂੰ ਬੇਨਤੀ ਕਰਦਾ, ਜਿੰਨਾ ਕੁ ਜ਼ੋਰ ਇਹਨਾਂ ਨੇ ਲਾ ਕੇ ਆਪਦੀਆਂ ਦੁਕਾਨਾਂ ਛੁਡਾਉਣੀਆਂ, ਤੁਹਾਡੀਆਂ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ।
ਲੱਖੇ ਨੂੰ ਤਾਂ ਛਡਾਓ ਬਾਈ। ਹਾਂ, ਲੱਖਾ ਹੈ ਕਿੱਥੇ, ਪਤਾ ਵੀ ਲੱਗੇ। ਇਹ ਬਹੁਤ ਵਧੀਆ ਸਮਝਦਾ
ਆਲਰੇਡੀ ਕੰਮ ਹੋ ਜਾਣੇ ਸੀਗੇ ਉੱਤੇ। ਉਹ ਜਿਵੇਂ ਉਹਨਾਂ ਦੀਆਂ ਖਬਰਾਂ ਫੈਲੀਆਂ ਸੀ ਨਾ, ਉਹ ਵੀਡੀਓ ਚੱਲੇ ਨੇ।
ਪ੍ਰਧਾਨ ਸਾਹਿਬ, ਮੇਰੀ ਆ ਰਿਕੁਐਸਟ ਹੈ।
ਪ੍ਰਸ਼ਾਸਨ ਦੀ ਸੀ, ਉਹਨਾਂ ਦੇ ਵੀਡੀਓ ਨਹੀਂ ਆਉਣੇ ਚਾਹੀਦੇ ਸੀ ਬਾਹਰ। ਉਹ ਲਾ ਕੇ ਟੈਂਟ ਕਾਰਪੇਟ ਵਿਛਾ, ਇਹ ਸੰਗਤ ਨੂੰ ਜਿਵੇਂ ਰੋਕਿਆ ਮੈਨੂੰ ਪਤਾ ਹੈ।
ਮੈਂ ਸਾਹਿਬ,
ਇੱਕ ਇਹ ਕਿਵੇਂ ਰੋਕਿਆ ਇਹਦਾ ਇੱਕ ਇਹ ਚੀਜ਼ ਪਲੀਜ਼ ਕਰ ਲਓ ਤੁਸੀਂ, ਦੋ ਦਿਨਾਂ ਬਾਅਦ ਉਹ ਬੰਦ ਕਰ ਦਿਓ, ਇਹ ਕਹਿ ਦਿਓ, ਔਰ ਸੱਤਾਂ ਦਿਨਾਂ ਬਾਅਦ ਜੋ
ਇੱਕ ਮਿੰਟ, ਹੁਣੀ ਗੱਲ ਕਰਦੇ
ਉਹਦਾ ਓਪੀਨੀਅਨ ਉਹਦਾ ਓਪੀਨੀਅਨ ਦੇ ਮੁਤਾਬਕ।
ਤਿੰਨਾਂ ਦਾ ਓਪੀਨੀਅਨ ਹੋਊਗਾ ਆਪਾਂ ਇੰਪਲੀਮੈਂਟ ਕਰਾਂਗੇ, ਹੈ ਨਾ?
ਹੁਣੀ ਗੱਲ ਕਰ ਲੈਂਦੇ।
ਇਹ ਕਰ ਲਓ, ਐਂ ਕਰ ਲਓ।
ਸਰ ਜੀ, ਤੁਸੀਂ ਕਹਿੰਦੇ ਹੁਣੀ ਛੱਡ ਦਾਂਗੇ ਲੱਖੇ ਨੂੰ ਜੀ, ਛੱਡਿਆ ਤੇ ਨਹੀਂ ਹੈ ਤੁਸੀਂ।
ਜੋ ਅੱਜ ਬੰਦ ਹੋ
ਠੀਕ ਹੈ ਸਰ, ਠੀਕ ਹੈ, ਜੋ ਕਹਤੇ ਹੋ।
ਹਾਂਜੀ ਸਰ।
ਭਾਈ ਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਵਾਅਦਾ ਕੀਤਾ ਲੱਖੇ ਦਾ ਵੀ ਪੰਦਰਾਂ ਮਿੰਟ ਨੂੰ ਛੱਡ ਦਾਂਗੇ।
ਉਹ ਆਜੂ ਸ਼ੇਰਾ, ਉਹ ਕਰ ਲੈਣੇ, ਉਹ ਨਹੀਂ ਗੱਲ, ਆਪਾਂ ਪਹਿਲਾਂ ਆਹ ਕਰ ਲਈਏ, ਉਹ ਵੀ ਹੋਊਗਾ, don't worry.
ਇੱਕ ਵਾਰ ਇਹ ਡੀਸੀ ਸਾਹਿਬ ਇਸ ਗੱਲ ਦਾ ਵਿਸ਼ਵਾਸ ਦਵਾ ਦਿਓ ਵੀ ਦੋ ਦਿਨਾਂ ਚ ਬੰਦ ਹੋ ਮੈਂ ਤੁਹਾਡੀ ਸਰ।